ਪੈਸੇ ਨਹੀਂ ਦਿੱਤੇ ਤਾਂ ਮੇਰੇ ਬਾਪ ਨੂੰ ਸਜ਼ਾ ਮਿਲੀ ਹੈ, ਝੂਠੇ ਕੇਸ ਦੇ ਵਿੱਚ ਫਸਾ ਦਿੱਤਾ ਗਿਆ ਤੇ ਪੈਸਿਆਂ ਦੀ ਮੰਗ ਦੇ ਮੇਰੇ ਕੋਲ ਸਬੂਤ ਵੀ ਨੇ। ਦਰਅਸਲ ਇਹ ਲਫ਼ਜ਼ ਨੇ ਉਸ ਨੌਜਵਾਨ ਦੇ ਜਿਸ ਨੇ ਅਮਰੀਕਾ ਬੈਠੇ ਹੁਸ਼ਿਆਰਪੁਰ ਦੇ ਥਾਣਾ ਪੁਰਹਿਰਾ ਦੇ ASI ਅਮਰਜੀਤ ਤੇ ਵੱਡੇ ਇਲਜ਼ਾਮ ਲਗਾ ਦਿੱਤੇ ਨੇ। ਨੌਜਵਾਨ ਨੇ ਮੋਬਾਈਲ ਦੀ ਵੀਡੀਓ ਰਿਕਾਰਡਿੰਗ ਸਣੇ ਰਿਸ਼ਵਤ ਮੰਗਣ ਅਤੇ ਪਿਓ ਤੇ ਝੂਠਾ ਮਾਮਲਾ ਦਰਜ ਕਰਨ ਦੇ ਇਲਜ਼ਾਮ ਲਾਏ ਨੇ ਤੇ ਵੀਡੀਓ ਰਿਕਾਰਡਿੰਗ ਦੇ ਵਿੱਚ ਜਿਹੜਾ ਨੰਬਰ ਨਜ਼ਰ ਆ ਰਿਹਾ ਉਹ ਥਾਣੇ ਦੇ ਵਿੱਚ ਤਾਇਨਾਤ ASI ਅਮਰਜੀਤ ਦਾ ਹੀ ਹੈ, ਪਰ ਇਸ ਵੀਡੀਓ ਦੀ ਅਸੀਂ ਪੁਸ਼ਟੀ ਨਹੀਂ ਕਰਦੇ। ਜੋ ਆਡੀਓ ਸਾਹਮਣੇ ਆ ਰਹੀ ਹੈ ਉਸ ਦੇ ਵਿੱਚ ਵਿਅਕਤੀ ਸਿੱਧੇ ਤੌਰ ਤੇ ਦੋ ਲੱਖ ਰੁਪਏ ਮੰਗਦਾ ਸੁਣਾਈ ਦੇ ਰਿਹਾ ਹੈ। ਇਹ ਵੀ ਕਹਿ ਰਿਹਾ ਹੈ ਕਿ ਜੇਕਰ ਪੈਸੇ ਨਹੀਂ ਦਿੱਤੇ ਤਾਂ ਹੋਰ ਕੇਸਾਂ ਦੇ ਵਿੱਚ ਫਸਾ ਦੇਵੇਗਾ। ਅਕਾਸ਼ ਦੇ ਵੱਲੋਂ ਇਹ ਵੀ ਇਲਜ਼ਾਮ ਲਗਾਇਆ ਗਿਆ ਕਿ ਜਿਹੜਾ ਮੇਰੇ ਪਿਤਾ ਤੇ ਮਾਮਲਾ ਦਰਜ ਹੈ ਉਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਉਸ ਦਾ ਜਾਂਚ ਅਫਸਰ ਜਿਹੜਾ ਹੈ ਉਹ ASI ਅਮਰਜੀਤ ਸਿੰਘ ਹੈ, ਜਿਸ ਤੋਂ ਸਾਫ਼ ਹੁੰਦਾ ਹੈ ਕਿ ਰਿਸ਼ਵਤ ਨਾ ਦੇਣ ਦੀ ਸੂਰਤ ਦੇ ਵਿੱਚ ASI ਅਮਰਜੀਤ ਦੇ ਵੱਲੋਂ ਇਹ ਪਰਚਾ ਸਾਜ਼ਿਸ਼ ਦੇ ਤਹਿਤ ਦਰਜ ਕੀਤਾ ਗਿਆ। ਇਸ ਮਾਮਲੇ ਬਾਰੇ ਜਦੋਂ ਡੀਐਸਪੀ ਸਿਟੀ ਦੇਵਦੱਤ ਸ਼ਰਮਾ ਦੇ ਨਾਲ ਗੱਲਬਾਤ ਹੋਈ ਤਾਂ ਉਹਨਾਂ ਵੱਲੋਂ ਆਡੀਓ ਦਾ ਪਤਾ ਲੱਗਦੇ ਹੀ ਤਤਕਾਲੀਨ ਪ੍ਰਭਾਵ ਦੇ ਨਾਲ ASI ਨੂੰ ਲਾਈਨ ਹਾਜ਼ਰ ਕਰ ਲਿਆ ਗਿਆ ਤੇ ਜਾਂਚ ਤੋਂ ਬਾਅਦ ਕਾਰਵਾਈ ਦੀ ਗੱਲ ਆਖੀ ਗਈ ਹੈ।
ਹਾਂਜੀ ਹਾਂਜੀ ਸਰ, ਹਾਂਜੀ।
ਦੱਸੋ।
ਤੁਸੀਂ ਦੱਸੋ ਸਰ ਨਾਮ, ਮੈਂ ਤਾਂ ਉੱਦਾਂ ਦਾ ਮੇਰਾ ਕੋਈ ਯਾਰ ਨਾਲ ਲੈਣਾ ਦੇਣਾ ਨਹੀਂ ਹੈਗਾ, ਤੁਸੀਂ ਹੁਣ ਪਤਾ ਨਹੀਂ ਕੀ ਦਾ।
ਸਾਰਾ ਹੀ ਪਤਾ ਮੈਨੂੰ ਕੱਕਾ, ਮੈਨੂੰ ਕੀ ਨਹੀਂ ਪਤਾ।
ਹਾਂਜੀ।
ਮੇਰਾ ਨਾਮ ਸ਼ਾਇਦ ਸੁਣਿਆ ਹੋਵੇ ਤੂੰ ਇੱਥੇ ਵੀ। ਸੁਣਿਆ ਕਿ ਨਹੀਂ?
ਕੀ ਨਾਮ ਹੈ? ਕੀ ਨਾਮ ਹੈ ਜਨਾਬ ਤੁਹਾਡਾ?
ਹੈਂ?
ਕੀ ਨਾਮ ਹੈ ਜੀ?
ਅਮਰਜੀਤ।
ਅਮਰਜੀਤ, ਓਕੇ ਓਕੇ ਜਨਾਬ, ਤੁਸੀਂ ਤਾਂ ਪਹਿਲਾਂ ਸਿਟੀ ਥਾਣੇ ਹੁੰਦੇ ਸੀਗੇ ਮੈਨੂੰ ਲੱਗਦਾ ਨਾ ਜੀ।
ਬਸ ਸਿਟੀ ਥਾਣਾ ਕੀ, ਸਾਰੇ ਥਾਣੇ ਹੀ ਆ, ਸਮਝ ਲੈ।
ਓਕੇ ਓਕੇ। ਓਕੇ ਜਨਾਬ, ਠੀਕ।
ਜਿੱਥੇ ਲੈਣ ਤੇ ਆਣਾ, ਜੇ ਪਰਚੇ 'ਚ ਪਾਵਾਂ ਕਿ ਨਾ ਪਾਵਾਂ, ਮੈਨੂੰ ਇਹ ਸਿੱਧੀ ਗੱਲ ਦੱਸ।
ਹਾਂਜੀ।
ਪਰਚੇ 'ਚ ਪਾਵਾਂ ਕਿ ਨਾ ਪਾਵਾਂ, ਮੈਨੂੰ ਇਹ ਸਿੱਧੀ ਗੱਲ ਦੱਸ।
ਪਰਚੇ 'ਚ ਜਨਾਬ ਰਹਿਣ ਦਿਓ, ਪਰਚੇ 'ਚ ਕੀ ਪਾ ਕੇ ਮਿਲਣਾ ਤੁਸੀਂ ਦੱਸੋ।
ਫਿਰ ਬੰਦਾ ਭੇਜ ਕੇ ਕਿਹੜਾ ਭੇਜਦਾ ਮੇਰੇ ਕੋਲ, ਉਹ ਬੰਦਾ ਹੋਣਾ ਚਾਹੀਦਾ।
ਪਰਚੇ 'ਚ ਸਾਨੂੰ ਕਾ ਪਰਚੇ ਵਿੱਚ ਤਾਂ ਕਾਪੀਆਂ ਕਾਲੀਆਂ ਕਰਨੀਆਂ, ਹੋਰ ਤੁਸੀਂ ਕੀ ਕਰੋਗੇ ਦੱਸੋ।
ਕਾਪ- ਕਾਪੀਆਂ ਕਾਲੀਆਂ ਕਰਨੀਆਂ, ਕਾਪੀਆਂ ਕਾਲੀਆਂ ਇੱਕ- ਇੱਥੇ ਤੇ ਇੱਕ ਜਿਹੜਾ ਦੂਜਾ ਬੰਦਾ ਚੱਕਿਆ, ਉਹ ਚ ਨਾਲ ਹੀ ਮੈਂ ਘਰ ਦੀ ਰਿਕਮੈਂਡ ਭੇਜ ਦੇਣੀ ਹੈ, ਇੱਥੇ ਰਹਿੰਦਾ ਜੀ। ਮੈਨੂੰ ਕੋਲ ਕਿਹੜਾ ਡਿਟੇਲ ਹੈ ਨਹੀਂ ਤੇਰੀ।
ਓਕੇ ਜਨਾਬ। ਹੂੰ, ਠੀਕ ਹੈ ਜੀ।
ਮੈਂ ਸਿਰਫ ਪਹਿਲਾਂ ਵੀ ਤੈਨੂੰ ਫੋਨ ਕਰ ਸਕਦਾ ਸੀ, ਪਰ ਬੰਦਾ ਫੜ ਕੇ ਫੋਨ ਕਰੀਦਾ ਅਗਲੇ ਨੂੰ।
ਹਾਂਜੀ ਹਾਂਜੀ ਜਨਾਬ, ਉਹ ਤਾਂ ਤੁਹਾਡੀ ਗੱਲ ਸਹੀ ਹੈ ਜੀ। ਚਲੋ ਤੁਸੀਂ ਤੁਸੀਂ ਹੈਗੇ ਸਾਰਾ ਕੁਝ ਕਰਨ ਵਾਲੇ, ਤੁਸੀਂ ਦੱਸੋ ਕੀ ਕੀ ਕਹਾਂ ਮੈਂ ਮੁੰਡੇ ਨੂੰ, ਦੱਸੋ ਤੁਸੀਂ।
ਹਾਂ, ਮੁੰਡੇ ਨੂੰ ਭੇਜ ਦੇ, ਮੈਂ ਗੱਲ ਕਰਦਾ ਆਪੇ ਤੇਰੇ ਨਾਲ ਗੱਲ ਕਰੂ ਮੁੰਡਾ।
ਤੁਸੀਂ ਦੱਸ ਦਿਓ ਮੈਨੂੰ ਜੋ ਕਹਿੰਦੇ, ਮੈਂ ਉਹਨੂੰ ਕਹਿ ਦਿੰਦਾ ਜੀ, ਫਿਰ ਇੱਕੋ ਵਾਰੀ ਕੰਮ ਨਿਬੇੜੋ।
ਦੇਖ, ਤੂੰ ਦੱਸ ਦੇ ਆਪ ਹੀ।
ਨਹੀਂ ਨਹੀਂ, ਤੁਸੀਂ ਦੱਸ ਦਿਓ ਜਨਾਬ, ਇੱਦਾਂ ਕੀ।
ਹੈਂ?
ਤੁਸੀਂ ਦੱਸ ਦਿਓ ਜੀ, ਜਿੱਦਾਂ ਕਹਿੰਦੇ ਉੱਦਾਂ ਕਰ ਲਾਂਗੇ, ਕੋਈ ਨਹੀਂ।
ਕੰਮ ਕੰਮ ਮੋਟਾ ਕਰਦੇ ਵੀ ਉਹ। ਠੀਕ ਹੈ, ਤੂੰ ਵੀ ਹੋਇਆ, ਬਿੰਦਰ ਵੀ ਹੋਇਆ, ਗੋਪੀ ਮਾਨਕੀ ਵਾਲਾ ਵੀ ਹੋਇਆ, ਉਹ ਵੀ ਇੱਥੇ ਬੈਠਾ, ਸਾਰੇ ਬੈਠੇ, ਮੇਰੇ ਕੋਲ ਕੱਲੇ ਕੱਲੇ ਦੀ ਹਿਸਟਰੀ ਹੈ। ਪੱਕਾ।
ਹਾਂਜੀ।
ਠੀਕ ਹੈ, ਕਹਿਣਾ ਨਹੀਂ ਮੈਂ ਚਾਹੁੰਦਾ, ਆਪ ਹੀ ਡਿੱਗ ਜਾ, ਜੇ ਸਹੀ ਕੱਢ ਗਿਆ ਠੀਕ ਹੈ, ਨਾ ਡਿੱਗਿਆ ਤੇ ਫਿਰ ਮੈਂ ਦੂਜੇ ਪਾਸੇ ਨੂੰ ਤੁਰ ਪੈਣਾ।
ਤੁਸੀਂ ਦੱਸ ਦਿਓ ਕੀ ਕਹਿੰਦੇ, ਫਿਰ ਮੈਂ ਉੱਦਾਂ ਕਰ ਲੈਂਦਾ ਜੀ, ਦੱਸੋ।
ਮੈਂ ਨਹੀਂ ਦੱਸਣਾ, ਕੋਈ ਬੰਦਾ ਭੇਜ, ਕਿਹੜਾ ਭੇਜਦਾ ਮੇਰੇ ਕੋਲ, ਉਹਨੂੰ ਕਹ ਮੈਨੂੰ ਆ ਕੇ ਮਿਲ ਲੈ ਇੱਥੇ, ਵੇਖਦਾ ਕੰਮ।
ਬੰਦਾ ਤੁਹਾਨੂੰ ਪਤਾ ਸਾਡਾ ਵਾਕਫ ਹੀ ਆ ਬੰਦਾ, ਜਿਹੜਾ ਬੰਦਾ ਆਊਗਾ ਤੁਹਾਡਾ ਵਾਕਫ ਹੀ ਆ। ਤੁਸੀਂ ਕੋ ਪਹਿਲਾਂ ਵੀ ਤੁਸੀਂ ਉਹਨੂੰ ਮਿਲੇ ਪਏ ਆ, ਇੱਦਾਂ ਦੀ ਗੱਲ ਨਹੀਂ ਹੈਗੀ ਕੋਈ।
ਉਹ ਕਿਹੜਾ ਬੰਦਾ?
ਤੁਹਾਡਾ ਵਾਕਫ ਆ ਦੀਪਾ ਉਹੀ।
ਅੱਛਾ, ਭੇਜ ਦੇ ਉਹਨੂੰ ਮੇਰੇ ਕੋਲ, ਭੇਜ ਦੇ ਮੇਰੇ ਕੋਲ
ਹਾਂਜੀ ਹਾਂਜੀ, ਦੀਪੇ। ਤੁਸੀਂ ਦੱਸੋ ਹੀ ਫਿਰ ਮੈਨੂੰ ਮੈਨੂੰ ਦੱਸੋਗੇ ਤਾਂ ਹੀ ਫਿਰ ਮੈਂ ਉਹਨੂੰ ਦੀਪੇ ਨੂੰ ਕਰੂੰਗਾ ਫੋਨ। ਮੇਰੇ ਕੋਲ ਨੰਬਰ ਵੀ ਨਹੀਂ ਹੈਗਾ, ਨੰਬਰ ਲਊਂਗਾ ਕਦੋਂ, ਮੈਂ ਉਹਨੂੰ ਕਹੂੰਗਾ ਵੀ ਇੱਦਾਂ ਇੱਦਾਂ ਕਰਕੇ ਗੱਲ ਆ ਜੀ।
ਨੰਬਰ ਭੇਜ ਦੇਣਾ ਤੈਨੂੰ ਮੈਂ।
ਉਹ ਤੁਸੀਂ ਦੱਸੋ ਅਸੀਂ ਉਹਨੂੰ ਕੀ ਕਵਾਂ ਮੈਂ ਉਹਨੂੰ, ਉਹ ਕਿਹੜਾ ਮੇਰੇ ਨਾਲ ਹੁਣ ਇੱਦਾਂ ਫਿਰ ਤੁਸੀਂ ਦੱਸੋਗੇ ਤਾਂ ਹੀ ਗੱਲ ਆ ਹੁਣ ਉਹਨੂੰ ਵੀ।
ਉਹਨੂੰ ਭੇਜ, ਉਹਨੂੰ ਦੱਸਦਾ ਤੇ ਆਪੇ ਤੇ ਮੈਂ ਗੱਲ ਕਰ ਲੈਂਦਾ।
ਉਹ ਜਨਾਬ ਫਿਰ ਉਹੀ ਫਿਰ ਉਹੀ ਤਾਂ ਗੱਲ ਆ, ਫਿਰ ਹੁਣ ਉਹ ਉਹਨਾਂ ਮੈਂ ਕਿਹੜੀ ਗੱਲ ਕਰੂੰਗਾ, ਦੱਸੋ ਜੀ।
ਠੀਕ ਹੈ, ਮੈਂ ਨਹੀਂ ਆਪਣੇ ਫੋਨ ਤੋਂ ਗੱਲ ਕਰਨੀ। ਮੈਂ ਉਹਨੂੰ ਦੱਸ ਦੂੰਗਾ।
ਉਹ ਨਹੀਂ, ਤੁਸੀਂ ਇੱਦਾਂ ਹੀ ਦੱਸ ਦਿਓ ਕੀ ਕਹਿੰਦੇ ਪਏ, ਫਿਰ ਮੈਂ ਉਹਨੂੰ ਕਹਿ ਦਿੰਦਾ ਜੀ।
ਮੈਂ ਕਿਹਾ ਮੈਂ ਉਹਨੂੰ ਦੱਸ ਦੂੰਗਾ।
ਦੇਖ ਲਓ ਤੁਹਾਡੀ ਮਰਜ਼ੀ ਆ ਫਿਰ ਉਹਨਾਂ ਉਹਨਾਂ ਜਨਾਬ ਮੇਰੀ ਇੱਦਾਂ ਇੰਨੀ ਇੰਨੀ ਗੱਲਬਾਤ ਖੁੱਲ੍ਹੀ ਨਹੀਂ ਹੈਗੀ, ਮੈਂ ਤਾਂ ਕਹਿੰਦਾ ਪਿਆ। ਮੈਂ ਕਿਹੜਾ ਕਦੀ ਉਹ ਦੀਪੇ ਨਾਲ ਕਹਿੰਦਾ ਪਿਆ।
ਕਿਹਦੇ ਨਾਲ? ਦੀਪ- ਮਨੀਸ਼ ਨਾਲ ਖੁੱਲੀ ਹੈ ਨਾ ਗੱਲਬਾਤ?
ਮਨੀਸ਼ ਕਿਹੜਾ ਜੀ?
ਮੈਨੂੰ ਕੱਲੀ ਕੱਲੀ ਗੱਲ ਦਾ ਪਤਾ ਯਾਰ, ਨਾ ਮੇਰੇ ਕੋ ਮੂੰਹ ਖਲਾ, ਮੇਰਾ ਨਾ ਮੂੰਹ ਖਲਾ, ਆਕਾਸ਼, ਨਾ ਨਾ ਮੇਰਾ ਮੂੰਹ ਖਲਾ।
ਮਨੀਸ਼ ਨਾਲ ਮਨੀਸ਼ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ। ਉਹ ਜਨਾਬ ਮੇਰੀ ਗੱਲ ਸੁਣੋ ਜੀ, ਤੁਹਾਡੇ ਬੱਚਿਆਂ ਵਰਗੇ, ਇੱਦਾਂ ਨਾ ਕਰੋ ਜੀ।
ਮੈਂ ਵੀ ਤੈਨੂੰ ਇਹ ਕਹਿ ਰਿਹਾ ਨਾ, ਬੱਚਿਆਂ ਵਰਗੇ ਤੇ ਫਿਰ ਅਮ, ਆ ਜਾ ਟਿਕਾਣੇ। ਐਸਐਚਓ ਨੂੰ ਵੀ ਦੇਣਾ ਪੈਣਾ ਕੁਛ, ਕਿਉਂਕਿ ਮੈਂ ਤੇਰਾ ਨਾਂ ਵੀ ਬਚਾ ਸਕਦਾ। ਇੱਕ ਜਿਹੜਾ ਆਈਓ ਨਾਲ ਉਹਨੂੰ ਥੋੜਾ ਬਹੁਤਾ ਦੇਣਾ ਪੈਣਾ।
ਤੁਸੀਂ ਦੱਸੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਆਕਾਸ਼ ਹੈ, ਮੈਂ ਹੁਸ਼ਿਆਰਪੁਰ ਦਾ ਰਹਿਣ ਵਾਲਾ ਹਾਂ ਅਤੇ ਮੈਂ ਦੋ ਸਾਲ ਤੋਂ ਅਮਰੀਕਾ ਵਿੱਚ ਰਹਿ ਰਿਹਾ ਹਾਂ। ਇਹ ਦੋ ਸਾਲਾਂ ਦੌਰਾਨ ਹੁਸ਼ਿਆਰਪੁਰ ਪੁਲਿਸ ਵੱਲੋਂ ਮੇਰੇ 'ਤੇ ਕਈ ਨਜਾਇਜ਼ ਪਰਚੇ ਪਾਏ ਗਏ ਅਤੇ ਮੈਂ ਅੱਜ ਤੱਕ ਕਦੇ ਵੀ ਆਪਣੇ ਲਈ ਲਾਈਵ ਨਹੀਂ ਹੋਇਆ। ਅੱਜ ਮੇਰੇ ਲਾਈਵ ਹੋਣ ਦਾ ਮੇਨ ਮਕਸਦ ਇਹ ਹੈ ਕਿ ਹੁਸ਼ਿਆਰਪੁਰ ਪੁਲਿਸ ਦੇ ਹੀ ਇੱਕ ਮੁਲਾਜ਼ਮ, ਜਿਸ ਦਾ ਨਾਮ ਅਮਰਜੀਤ ਹੈ, ਜੋ ਕਿ ਪੁਰਹੀਰਾ ਚੌਂਕੀ ਵਿੱਚ ਤੈਨਾਤ ਹੈ, ਉਸ ਦੇ ਵੱਲੋਂ ਮੇਰੇ ਕੋਲੋਂ ਦੋ ਲੱਖ ਦੀ ਮੰਗ ਕੀਤੀ ਗਈ, ਜੋ ਕਿ ਮੇਰੇ ਕੋਲ ਬਕਾਇਦਾ ਸਾਰੇ ਪ੍ਰੂਫ ਹਨ ਅਤੇ ਉਹ ਵੀਡੀਓ ਵਿੱਚ ਇਹ ਬੋਲ ਰਿਹਾ ਹੈ ਕਿ ਜੇਕਰ ਤੂੰ ਇਹ ਦੋ ਲੱਖ ਦੀ ਮੰਗ ਪੂਰੀ ਨਹੀਂ ਕਰਦਾ ਹੈ ਤਾਂ ਮੈਂ ਤੇਰੇ 'ਤੇ ਨਜਾਇਜ਼ ਝੂਠੇ ਪਰਚੇ ਪਾਵਾਂਗਾ।
ਅਤੇ ਤੇਰਾ ਘਰ ਢਵਾਵਾਂਗਾ ਜਾਂ ਫਿਰ ਤੇਰੇ ਘਰਦਿਆਂ 'ਤੇ ਨਜਾਇਜ਼ ਪਰਚਾ ਪਵਾਵਾਂਗਾ। ਮੈਂ ਉਸਦੀ ਮੰਗ ਪੂਰੀ ਨਹੀਂ ਕੀਤੀ ਤੇ ਉਸਦੇ ਵੱਲੋਂ ਹੀ ਕੱਲ੍ਹ ਇੱਕ ਪ੍ਰੀ ਪਲਾਨ ਸ਼ੜਯੰਤਰ ਰਚਿਆ ਗਿਆ, ਜੋ ਕਿ ਮੇਰੇ ਪਿਤਾ ਦੇ ਖਿਲਾਫ ਹੈ। ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਇਹ ਸਰਾਸਰ ਝੂਠ ਹੈ। ਉਸਨੇ ਉਸਦੀ ਮੈਂ ਮੰਗ ਪੂਰੀ ਨਹੀਂ ਕੀਤੀ ਤਾਂ ਉਸਦੇ ਵੱਲੋਂ ਹੀ ਇਹ ਪਰਚਾ ਪਾਇਆ ਗਿਆ ਹੈ। ਉਸਦੇ ਵਿੱਚ ਵੀ ASI ਉਹੀ ਹੈ। ਅਤੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਜੋ ਸਾਰੇ ਮੁਲਾਜ਼ਮ ਇੱਕ ਤਰ੍ਹਾਂ ਦੇ ਨਹੀਂ ਹੁੰਦੇ, ਕਈ ਮੁਲਾਜ਼ਮ ਇੱਦਾਂ ਦੇ ਵੀ ਹੁੰਦੇ ਹਨ ਜੋ ਸਾਡੇ 'ਤੇ ਅਤੇ ਸਾਡੇ ਘਰਦਿਆਂ 'ਤੇ ਝੂਠੇ ਪਰਚੇ ਪਾਉਂਦੇ ਆ। ਮੈਂ ਇਹ ਸਾਰੀਆਂ ਵੀਡੀਓ ਰਿਕਾਰਡਿੰਗ ਰਾਹੀਂ ਮੰਗ ਕਰਦਾ ਹਾਂ ਕਿ ਉਸ ਨੂੰ ਬਣਦੀ ਤੋਂ ਬਣਦੀ ਕਾਰਵਾਈ ਕੀਤੀ ਜਾਵੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ।
ਮੈਂ ਸੁਣਿਆ ਨਹੀਂ ਨਾ, ਜੇ ਸੁਣਿਆ ਸੀ ਵੈਸੇ ਕਿਸੇ ਹੂੰ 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 ਹੂੰ
ਪੁਰਹੀਰਾ ਤੁਹਾਡੇ ਅੰਡਰ ਆਉਂਦਾ ਹੈ ਐਜ਼ ਏ ਡੀਐਸਪੀ Hoshiarpur. ਸਰ, ਇੱਕ ਤੁਹਾਡੇ ASI ਅਮਰਜੀਤ ਦੀ ਲਗਾਤਾਰ ਆਡੀਓ ਦੀ ਮੋਬਾਈਲ ਤੋਂ ਬਣਾਈ ਵੀਡੀਓ ਜਿਹੜੀ ਆ ਉਹ ਵਾਇਰਲ ਹੋ ਰਹੀ ਆ ਵੀ ਅ, ਉਹ ਕਿਸੇ ਵਿਦੇਸ਼ 'ਚ ਬੈਠੇ ਮੁੰਡੇ ਦੇ ਕੋਲੋਂ ਦੋ ਲੱਖ ਰੁਪਏ ਦੀ ਮੰਗ ਕਰਦਾ ਪਿਆ ਤੇ ਔਰ ਨਾਲ ਹੀ ਇਹ ਕਹਿ ਰਿਹਾ ਵੀ ਅ, ਹਾਲੇ ਕਿ ਆਪਾਂ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦੇ, ਪਰ ਉਹ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਜੇ ਤੂੰ ਪੈਸੇ ਨਹੀਂ ਦੇਊਂਗਾ ਤਾਂ ਤੈਨੂੰ ਤੈਨੂੰ ਜਾਂ ਤੇਰੇ ਪਰਿਵਾਰ ਨੂੰ ਅਲੱਗ-ਅਲੱਗ ਕੇਸਾਂ 'ਚ ਫਸਾਊਂਗਾ। ਸਰ, ਉਹਦੇ ਬਾਰੇ ਫਿਲਹਾਲ ਕੀ ਜਾਣਕਾਰੀ ਹੈ ਔਰ ਕੀ ਐਕਸ਼ਨ ਪੁਲਿਸ ਵੱਲੋਂ ਲਿਆ?
ਮੈਂ ਇਹ ਜਦੋਂ ਰੀ- ਅਮ ਇਹਨੂੰ ਮੈਨੂੰ ਹੁਣੇ ਪਤਾ ਲੱਗਿਆ ਇਸ ਗੱਲ ਬਾਰੇ ਜਿਹੜਾ ਤੁ- ਤੁਸੀਂ ਦੱਸੀ ਹੈ ਵੀਡੀਓ ਰਿਕਾਰਡਿੰਗ, ਮੈਂ ਚੰਗੀ ਤਰ੍ਹਾਂ ਚੈੱਕ ਕਰ ਲੈਣਾ। ਇਮੀਡੀਏਟ ਪਹਿਲਾਂ ਫੌਰੀ ਤੌਰ ਤੇ ਉਹਨੂੰ ਮੈਂ ਲਾਈਨ ਹਾਜ਼ਰ ਕਰ ਦਿੱਤਾ ਹੈ। ਉਸ ਤੋਂ ਬਾਅਦ ਜਦੋਂ ਇਹਨੂੰ ਤਹਿਕੀਕਾਤ ਕਰਕੇ ਇਹਦੀ ਇਨਵੈਸਟੀਗੇਸ਼ਨ ਤੇ ਇਹਦੇ ਖਿਲਾਫ ਡਿਪਾਰਟਮੈਂਟਲ ਐਕਸ਼ਨ ਵੀ ਲਿਆ ਜਾਏਗਾ।
ਸਰ, ਉਹ ਜਿਹੜਾ ਅਹ, ਵਿਅਕਤੀ ਇਹ ਗੱਲ ਕਹਿ ਰਿਹਾ ਵੀ ਇਹ ਅ, ਇਹ ਮੇਰੇ ਤੋਂ ਪੈਸੇ ਮੰਗਦਾ ਸੀ, ਉਹ ਉਹਦੇ ਵੱਲੋਂ ਇਹ ਵੀ ਆਰੋਪ ਲਗਾਇਆ ਜਾ ਰਿਹਾ ਵੀ ਜੇ ਜਦੋਂ ਮੈਂ ਇਹਨੂੰ ਪੈਸੇ ਦੀ ਮਨਾ ਕੀਤਾ ਤਾਂ ਇਹਨੇ ਮੇਰੇ ਪਿਤਾ ਨੂੰ ਕਿਸੇ ਇੱਕ ਝੂਠੇ ਮੁਕੱਦਮੇ 'ਚ ਫਸਾਤਾ ਹੈ, ਕਿਉਂਕਿ ਮੈਂ ਇਹਨੂੰ ਪੈਸੇ ਨਹੀਂ ਦੇ ਸਕਿਆ। ਔਰ ਇਹਦੇ ਵੱਲੋਂ ਸਿੱਧ- ਸਿੱਧੇ ਤੌਰ ਤੇ ਮੈਨੂੰ ਪਹਿਲਾਂ ਹੀ ਇਹ ਵਾਰਨਿੰਗ ਦਿੱਤੀ ਗਈ ਸੀ ਵੀ ਜੇ ਤੂੰ ਪੈਸੇ ਨਹੀਂ ਦਊਂਗਾ ਤਾਂ ਤੈਨੂੰ ਹੋਰ ਵੀ ਕੇਸਾਂ 'ਚ ਪਾਵਾਂਗੇ।
ਠੀਕ ਹੈ ਜੀ। ਬਿਲਕੁਲ ਸਰ, ਇਹਦੇ ਬਾਰੇ ਮੈਂ ਪੂਰੀ ਡਿਟੇਲ ਚ ਵੈਰੀਫਾਈ ਕਰਾਂਗਾ। ਹਾਲ ਦੀ ਘੜੀ ਇਹਨੂੰ ਲਾਈਨ ਹਾਜ਼ਰ ਕਰ ਦਿੱਤਾ ਹੈ।
ਓਕੇ, thank you.
ਠੀਕ ਹੈ ਜੀ।